ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦਾ ਬਲੌਗ ਹੈਗਾ ਜੀ ਆਪਾਂ ਚਾਹ ਪੋਣੀਆਂ ਨੂੰ ਕਿਵੇਂ ਕਲੀਨ ਕਰ ਸਕਦੇ ਹਾਂ। ਤੇ ਦੇਖੋ ਜੀ, ਇਹਨਾਂ ਦੇ ਵਿੱਚ ਚਾਹ ਪੋ ਜਿਹੜੀ ਚਾਹ ਪੱਤੀ ਹੁੰਦੀ ਆ ਉਹ ਬਿਲਕੁਲ ਜੰਮ ਜਾਂਦੀ ਆ। ਦੇਖੋ, ਆਪਾਂ ਕਲੀਨ ਤਾਂ ਇਹਨੂੰ ਚੰਗੀ ਤਰ੍ਹਾਂ ਨਾਲ ਕਰਦੇ ਹਾਂ, ਫਿਰ ਵੀ ਇਹਦੇ ਵਿੱਚੋਂ ਚਾਹ ਪੱਤੀ ਨਹੀਂ ਨਿਕਲਦੀ। ਤੇ ਆਪਾਂ ਬਹੁਤ ਹੀ ਦੋ ਸੌਖੇ ਤਰੀਕੇ ਦੱਸਾਂਗੇ, ਬਹੁਤ ਹੀ ਵਧੀਆ ਨੇ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਆਪਾਂ ਜੀ ਹੁਣ ਵੀਡੀਓ ਕਰਦੇ ਹਾਂ ਸਟਾਰਟ। ਤੁਸੀਂ ਦੇਖ ਸਕਦੇ ਹੋ ਪਹਿਲਾਂ ਆਪਣੀ ਚਾਹ ਪੋਣੀ ਦੇ ਵਿੱਚ ਕਿੰਨੀ ਚਾਹ ਪੱਤੀ ਜੰਮੀ ਹੋਈ ਆ, ਤੇ ਉਹ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਕਲੀਨ ਕਰਕੇ ਦਿਖਾਵਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਇਸੇ ਤਰ੍ਹਾਂ ਐਂਡ ਤੱਕ ਜੁੜੇ ਰਹੋ। ਪਹਿਲਾ ਤਰੀਕਾ ਹੈਗਾ ਜੀ, ਆਪਾਂ ਨੇ ਗੈਸ ਨੂੰ ਔਨ ਕਰ ਲਿਆ। ਗੈਸ ਨੂੰ ਔਨ ਕਰਕੇ ਇਹਦੇ ਵਿੱਚ ਉੱਤੇ ਆਪਾਂ ਨੇ ਚਾਹ ਪੋਣੀ ਰੱਖਤੀ। ਚਾਹ ਪੋਣੀ ਆਪਾਂ ਨੇ ਜਿਹੜੀ ਇਹ ਰੱਖੀ ਹੈ ਤੇ ਇਹਦੇ ਵਿੱਚ ਜਿਹੜੀ ਚਾਹ ਪੱਤੀ ਜੰਮੀ ਹੋਈ ਆ ਉਹ ਜਲਣੀ ਸ਼ੁਰੂ ਹੋ ਗਈ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚੋਂ ਦੇਖੋ ਧੂੰਆਂ ਵੀ ਨਿਕਲੂਗਾ ਤੇ ਅੱਗ ਵੀ ਇਹਨੂੰ ਲੱਗੂਗੀ ਚਾਹ ਆਪਣੀ ਪੋਣੀ ਨੂੰ। ਤੇ ਇਹ ਜਿਹੜੀ ਚਾਹ ਪੱਤੀ ਜੀ ਜਮ੍ਹਾਂ ਹੋਈ ਹੋਈ ਆ, ਤਾਂਹੀਓ ਸੇਕ ਵਿੱਚੋਂ ਧੂੰਆਂ ਨਿਕਲ ਰਿਹਾ ਵਾ ਤੇ ਇਹ ਬਹੁਤ ਹੀ ਜ਼ਿਆਦਾ ਜੰਮੀ ਹੋਈ ਆ। ਤੇ ਆਪਾਂ ਦੇਖੋ ਜੀ ਕਲੀਨ ਤਾਂ ਰੋਜ਼ ਹੀ ਕਰਦੇ ਹਾਂ, ਪਰ ਫਿਰ ਵੀ ਦੇਖੋ ਚਾਹ ਪੱਤੀ ਵਿੱਚ ਜੰਮ ਹੀ ਜਾਂਦੀ ਹੈ ਤਕਰੀਬਨ ਚਾਹ ਪੋਣੀਆਂ ਦੇ ਵਿੱਚ। ਤੇ ਕਈ ਵਾਰੀ ਤਾਂ ਆਪਣੇ ਇਹ ਚਾਹ ਪੋਣੀਆਂ ਬਹੁਤ ਜ਼ਿਆਦਾ ਕਾਲੀਆਂ ਵੀ ਹੋ ਜਾਂਦੀਆਂ ਨੇ। ਬਹੁਤ ਹੀ ਸਿੰਪਲ ਤਰੀਕਾ ਆ ਜੀ। ਤੁਸੀਂ ਹੁਣ ਇਹਨੂੰ ਹੇਠਾਂ ਲਾਹ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰੋ। ਆਪਾਂ ਨੇ ਜੀ ਇੱਥੇ ਇੱਕ ਟੂਥਬਰੱਸ਼ ਲਿਆ ਹੋਇਆ ਵਾ ਤੇ ਉਹਦੇ ਨਾਲ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਰਗੜਾਂਗੇ। ਜਿਹੜੀ ਚਾਹ ਪੱਤੀ ਜੰਮੀ ਹੋਈ ਆ ਤੇ ਉਹ ਨਿਕਲਣੀ ਸ਼ੁਰੂ ਹੋ ਗਈ। ਤੁਸੀਂ ਪਲੇਟ ਦੇ ਵਿੱਚ ਦੇਖ ਸਕਦੇ ਹੋ ਤੇ ਆਪਣੀ ਪਲੇਟ ਦੇ ਵਿੱਚ ਐਨ ਚੰਗੀ ਤਰ੍ਹਾਂ ਨਾਲ ਦਿਖਾਈ ਦੇ ਰਹੀ ਆ। ਤੇ ਚਾਹ ਪੱਤੀ ਜਿਹੜੀ ਜੰਮੀ ਹੋਈ ਸੀ ਉਹ ਐਨ ਚੰਗੀ ਤਰ੍ਹਾਂ ਨਾਲ ਬੁਰਸ਼ ਨਾਲ ਲਹਿ ਜੂਗੀ। ਪਹਿਲਾਂ ਜੀ ਆਪਾਂ ਨੇ ਇਹ ਚਾਹ ਪੋਣੀ ਨੂੰ ਗਿੱਲੀ ਨਹੀਂ ਕਰਨਾ ਹੈਗਾ ਤੇ ਆਪਾਂ ਇਸੇ ਤਰ੍ਹਾਂ ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਰਗੜਨਾ ਆ। ਤੇ ਜਿਹੜੀ ਇਹ ਚਾਹ ਪੱਤੀ ਆ ਤੇ ਇਹ ਸੁੱਕੀ ਹੁਣ ਸੁੱਕ ਗਈ ਬਿਲਕੁਲ, ਤੇ ਇਹ ਸੁੱਕ ਸੁੱਕ ਕੇ ਬੁਰਸ਼ ਦੇ ਨਾਲ ਹੇਠਾਂ ਚੰਗੀ ਤਰ੍ਹਾਂ ਨਾਲ ਲਹਿ ਜੂਗੀ। ਜੇ ਤੁਹਾਨੂੰ ਲੱਗਦਾ ਆ ਵੀ ਹਜੇ ਇਹਦੇ ਵਿੱਚ ਚਾਹ ਪੱਤੀ ਜੰਮੀ ਹੋਈ ਹੈ ਤੇ ਇੱਕ ਵਾਰੀ ਤੁਸੀਂ ਇਹਨੂੰ ਫੇਰ ਤੁਸੀਂ ਗੈਸ ਦੇ ਉੱਤੇ ਰੱਖ ਕੇ ਦੁਬਾਰਾ ਸੇਕ ਲਵਾ ਸਕਦੇ ਹੋ। ਮੈਂ ਜੀ ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਝੜਕ ਦੂੰਗੀ ਪੋਣੀ ਨੂੰ ਤੇ ਜਿਹੜੀ ਚਾਹ ਪੱਤੀ ਜੰਮੀ ਹੋਈ ਹੈ ਹੇਠਾਂ ਲਹਿ ਜੂਗੀ। ਆਪਾਂ ਜੀ ਦੁਬਾਰਾ ਫੇਰ ਇੱਕ ਵਾਰੀ ਗੈਸ ਔਨ ਕਰਾਂਗੇ ਤੇ ਗੈਸ ਔਨ ਕਰਕੇ ਆਪਾਂ ਦੇਖੋ ਜੀ ਫੇਰ ਵੀ ਆਪਣੇ ਕਿੰਨੀ ਪਲੇਟ ਦੇ ਵਿੱਚ ਲਹਿ ਗਈ ਸੀਗੀ ਚਾਹ ਪੱਤੀ। ਤੇ ਹੁਣ ਫੇਰ ਦੇਖੋ ਧੂੰਆਂ ਕਿੰਨਾ ਨਿਕਲ ਰਿਹਾ ਤੇ ਇਹ ਥੋੜ੍ਹੀ ਜਿਹੀ ਇਹਨੂੰ ਹੁਣ ਅੱਗ ਵੀ ਲੱਗੂਗੀ ਕਿਉਂਕਿ ਬਹੁ ਹਜੇ ਵੀ ਬਹੁਤ ਜ਼ਿਆਦਾ ਵਿੱਚ ਜੰਮੀ ਹੋਈ ਆ। ਤੇ ਬਹੁਤ ਹੀ ਸਿੰਪਲ ਤਰੀਕਾ ਹੈ ਜੀ, ਸੌਖਾ ਤਰੀਕਾ। ਤੇ ਇਹਦੇ ਵਿੱਚ ਆਪਾਂ ਨੂੰ ਕੋਈ ਮਿਹਨਤ ਨਹੀਂ ਕਰਨ ਦੀ ਲੋੜ ਹੈਗੀ, ਕਿਸੇ ਲਿਕੁਇਡ ਦੀ ਜ਼ਰੂਰਤ ਨਹੀਂ ਹੈਗੀ। ਇਹ ਇਹ ਆਪਣਾ ਜੀ ਪਹਿਲਾ ਤਰੀਕਾ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਫੇਰ ਥੋੜ੍ਹੀ ਜਿਹੀ ਠੰਡੀ ਹੋਈ ਤੇ ਬਰੱਸ਼ ਫੇਰਾਂਗੇ।
ਆਪਾਂ ਨੇ ਜੀ ਇਹਨੂੰ ਇੱਕ ਵਾਰੀ ਸੇਕ ਹੋਰ ਲਵਾ ਲਿਆ ਸੀਗਾ।
ਹੁਣ ਜੀ ਆਪਾਂ ਦੱਸਦੇ ਹਾਂ ਤੁਹਾਨੂੰ ਦੂਸਰਾ ਤਰੀਕਾ।
ਮੈਂ ਜੀ ਇੱਥੇ ਇੱਕ ਬੋਲ ਲਿਆ ਵਾ, ਕੰਚ ਦਾ ਲਿਆ ਵਾ, ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪੂਰਾ ਗਰਮ ਪਾਣੀ। ਗਰਮ ਪਾਣੀ ਦਾ ਇਸਤੇਮਾਲ ਕਰਨਾ ਤੁਸੀਂ, ਠੰਡਾ ਪਾਣੀ ਨਹੀਂ ਲੈਣਾ। ਇਹ ਆਪਣਾ ਜੀ ਹੈਗਾ ਅਗਲਾ ਦੂਜਾ ਤਰੀਕਾ। ਅਤੇ ਹੁਣ ਆਪਾਂ ਇਹਦੇ ਵਿੱਚ ਚਾਹ ਪੋਣੀਆਂ ਚੰਗੀ ਤਰ੍ਹਾਂ ਨਾਲ ਡੁਬੋ ਦਾਂਗੇ ਅਤੇ ਜਿਹੜੀ ਆਪਾਂ ਅਗਲੀ ਚੀਜ਼ ਪਾਵਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਅਤੇ ਹੁਣ ਆਪਾਂ ਜੀ ਇਹਨੂੰ ਡੁਬੋਤੀਆਂ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਡੇਢ ਚਮਚਾ ਮਿੱਠੇ ਸੋਡੇ ਦਾ। ਆਪਾਂ ਨੇ ਜੀ ਡੇਢ ਚਮਚਾ ਲੈਣਾ ਮਿੱਠੇ ਸੋਡੇ ਦਾ, ਅਤੇ ਤੁਸੀਂ ਆਪਣੀ ਚਾਹ ਪੋਣੀਆਂ ਦੇ ਅਕੋਰਡਿੰਗ ਲੈ ਸਕਦੇ ਹੋ। ਜਿਵੇਂ ਤੁਹਾਡੀਆਂ ਚਾਹ ਪੋਣੀਆਂ ਜ਼ਿਆਦਾ ਨੇ ਤਾਂ ਤੁਸੀਂ ਇਹਦਾ ਜ਼ਿਆਦਾ ਇਸਤੇਮਾਲ ਕਰ ਲਿਓ।
ਆਪਾਂ ਨੇ ਜੀ ਮਿੱਠਾ ਸੋਡਾ ਪਾਤਾ ਅਤੇ ਹੁਣ ਪਾਵਾਂਗੇ ਇਹਦੇ ਵਿੱਚ Eno. ਦੇਖੋ ਜੀ, Eno ਪਾਏ ਤੇ ਆਪਣੇ ਇਹਦੇ ਵਿੱਚ ਝੱਗ ਬਣਨੀ ਸ਼ੁਰੂ ਹੋ ਗਈ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ ਪਾਣੀ ਨੂੰ। ਇਹਦੇ ਵਿੱਚ ਜੀ ਤੁਸੀਂ ਹੁਣ ਹੋਰ ਕੋਈ ਚੀਜ਼ ਨਹੀਂ ਪਾਉਣੀ ਹੈਗੀ। ਪੰਜ ਮਿੰਟ ਇਹਨੂੰ ਡੁੱਬੀਆਂ ਰਹਿਣ ਦਿਓ ਆਪਣੀਆਂ ਚਾਹ ਪੂਣੀ ਨੂੰ, ਅਤੇ ਫਿਰ ਉਹ ਤੋਂ ਬਾਅਦ 'ਚ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਅਤੇ ਤੁਸੀਂ ਜੇ ਤੁਹਾਡੇ ਕੋਲ ਇਹ Eno ਹੈ ਨਹੀਂ ਗੀ ਤਾਂ ਤੁਸੀਂ ਇਹਦੇ ਵਿੱਚ ਲੈਮਨ ਅਤੇ ਵਿਨੇਗਰ ਵੀ ਪਾ ਸਕਦੇ ਹੋ। ਤੁਸੀਂ ਇੱਕ ਵਾਰੀ ਦੇ ਵਿੱਚ ਹੀ ਦੋ ਤਿੰਨ ਚਾਹ ਪੋਣੀਆਂ ਸਾਫ਼ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਇੱਕ ਚੀਜ਼ ਦਾ ਇਸਤੇਮਾਲ ਕਰਦੇ ਹਾਂ ਵੀ ਆਪਾਂ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਜਿਹੜੀਆਂ ਵੀ ਚੀਜ਼ਾਂ ਦਾ ਇਸਤੇਮਾਲ ਕੀਤਾ, ਤੁਸੀਂ ਜਦੇ ਹੀ ਦੋ ਤਿੰਨ ਆਪਣੀਆਂ ਚਾਹ ਪੋਣੀਆਂ ਨੂੰ ਸਾਫ਼ ਕਰ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਅਤੇ ਨਾਲੇ ਇਹ ਆਪਣਾ ਘੱਟ ਖਰਚੇ ਦੇ ਵਿੱਚ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਈਆਂ। ਅਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ ਹੁਣ ਪਾਣੀ ਅਤੇ ਜਿਹੜਾ ਆਪਾਂ ਨੇ ਇਹਦੇ ਵਿੱਚ ਪਾਇਆ ਹੋਇਆ ਸੀਗਾ। ਦੇਖੋ ਜੀ, ਤੁਸੀਂ ਪਾਣੀ ਦੇਖ ਸਕਦੇ ਹੋ, ਆਪਣਾ ਪਾਣੀ ਦਾ ਕਲਰ ਕਿੰਨਾ ਚੇਂਜ ਹੋ ਗਿਆ। ਅਤੇ ਹੁਣ ਆਪਾਂ ਇਹਨੂੰ ਜੀ ਬਰੱਸ਼ ਦੇ ਨਾਲ ਸਾਫ਼ ਕਰਦੇ ਹਾਂ। ਆਪਾਂ ਥੋੜ੍ਹਾ ਜਿਹਾ ਜੀ ਲਿਕਵਿਡ ਲੈ ਲਾਂਗੇ ਅਤੇ ਲਿਕਵਿਡ ਲਾ ਕੇ ਇਸ ਤਰ੍ਹਾਂ ਬਰੱਸ਼ ਦੇ ਨਾਲ ਸਾਫ਼ ਕਰ ਦਾਂਗੇ। ਜਿਹੜਾ ਆਪਣੀ ਇਹ ਸਟੀਲ ਆ ਤੇ ਇਹ ਵੀ ਬਿਲਕੁਲ ਸਾਫ਼ ਹੋ ਜੂਗੀ। ਵੀਡੀਓ ਨੂੰ ਜੀ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।
ਕੋਈ ਵੀ ਤੁਸੀਂ ਲਿਕੁਇਡ ਲੈ ਕੇ ਉਹਦੇ ਨਾਲ ਹੁਣ ਤੁਸੀਂ ਚੰਗੀ ਤਰ੍ਹਾਂ ਨਾਲ ਕਲੀਨ ਕਰ ਦਿਓ ਇਹਨਾਂ ਨੂੰ। ਚਾਹ ਪੌਣੀਆਂ ਨੂੰ ਬਹੁਤ ਹੀ ਆਪਣੇ ਸਿੰਪਲ ਤਰੀਕੇ ਨਾਲ ਸਾਫ਼ ਹੋ ਗਈਆਂ ਅਤੇ ਆਪਾਂ ਤੁਹਾਨੂੰ ਪਾਣੀ ਸਿੰਪਲ ਦੇ ਨਾਲ ਸਾਫ਼ ਕਰਕੇ ਵੀ ਦਿਖਾਵਾਂਗੇ। ਅਤੇ ਦੇਖੋ ਜੀ, ਜਿਹੜੀ ਇਹਦੇ ਵਿੱਚ ਕਾਲ ਸਮੈਲ ਸੀਗੀ, ਜੋ ਵੀ ਸੀਗਾ ਹੈ ਨਾ ਗੰਦਗੀ, ਅਤੇ ਉਹ ਦੇਖੋ ਨਿਕਲ ਰਹੀ ਹੈ, ਪਲੇਟ ਦੇ ਵਿੱਚ ਐਨ ਚੰਗੀ ਤਰ੍ਹਾਂ ਨਾਲ ਦਿਸ ਰਹੀ ਹੈ।
ਆਹ ਦੇਖੋ ਜੀ, ਜਿਨ੍ਹਾਂ ਦੇ ਵਿੱਚ ਆਪਾਂ ਨੇ ਚਾਹ ਪੌਣੀਆਂ ਡੁਬੋ ਕੇ ਰੱਖੀਆਂ ਹੋਈਆਂ ਸੀਗੀਆਂ, ਇਹ ਪਾਣੀ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਤੇ ਕਿੰਨਾ ਗੰਦਾ ਹੋ ਗਿਆ, ਤੇ ਜਿਹੜੀ ਆਪਣੀ ਇਹ ਜਿਹੜੀ ਚਾਹ ਪੱਤੀ ਵਿੱਚ ਜਮ੍ਹਾਂ ਹੋਈ ਹੋਈ ਸੀਗੀ ਉਹ ਸਾਰੀ ਹੀ ਨਿਕਲ ਗਈ। ਇੱਧਰ ਤੁਸੀਂ ਆਪਣੀਆਂ ਦੇਖੋ ਜੀ, ਆਪਾਂ ਨੇ ਚਾਹ ਪੌਣੀਆਂ ਬਿਲਕੁਲ ਕਲੀਨ ਕਰਕੇ ਤੁਹਾਨੂੰ ਦਿਖਾ ਦਿੱਤੀਆਂ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ। ਨਾਰਮਲੀ ਇੱਕ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਆਪਾਂ ਵਿਨੇਗਰ ਤੇ ਨਿੰਬੂ, ਮਿੱਠਾ ਸੋਡਾ ਤੇ Eno, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹਾਂ ਆਪਾਂ ਚਾਹ ਪੌਣੀਆਂ ਸਾਫ਼ ਕਰਨ ਲਈ। ਤੇ ਆਪਾਂ ਨੇ ਇੱਕ ਵੀਡੀਓ ਪਹਿਲਾਂ ਵੀ ਚਾਹ ਪੌਣੀ ਵਾਲੀ ਪਾਈ ਹੋਈ ਆ, ਉਹਦਾ ਆਪਾਂ ਲਿੰਕ ਹੇਠਾਂ ਦੇ ਦਾਂਗੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਉਹ ਆਪਾਂ ਨੇ ਵਿਨੇਗਰ ਦੇ ਨਾਲ ਸਾਫ਼ ਕੀਤੀਆਂ ਸੀਗੀਆਂ ਤੇ ਉਹਦਾ ਬਹੁਤ ਵਧੀਆ ਰਿਸਪੌਂਸ ਆਇਆ ਜੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।